ਹੈਲੋ ਫਰੈਂਡਸ, ਸਵਾਗਤ ਹੈ ਜੀ ਤੁਹਾਡਾ ਮੇਰੇ channel Punjabi suit cutting stitching ਤੇ। ਅੱਜ ਆਪਾਂ ਕੁੜਤੀ ਦੀ ਕਟਿੰਗ ਕਰਾਂਗੇ। ਕੁੜਤੀ ਦੀ ਕਟਿੰਗ ਕਰਾਂਗੇ, ਇਹਦੇ 'ਚ ਆਪਾਂ ਦੱਸਾਂਗੇ ਤੁਹਾਨੂੰ ਵੀ ਆਪਣਾ ਇਹ ਵੱਡੇ ਪਣੇ ਦਾ ਜਿਹੜਾ ਕੱਪੜਾ ਹੁੰਦਾ ਹੈ, ਇਸ ਤੋਂ ਕੁੜਤੀ ਆਪਾਂ ਕਿਸ ਤਰ੍ਹਾਂ ਕੱਢਣੀ ਆ, ਕੁੜਤੀ ਤੇ ਬਾਹਾਂ ਕਿਸ ਤਰ੍ਹਾਂ ਆਪਾਂ ਬਣਾਉਣੀਆਂ ਨੇ। ਆ ਦੇਖੋ, ਇਹ ਆਪਣੇ ਕੋਲ ਵੱਡੇ ਪਣੇ ਦਾ ਕੱਪੜਾ, ਇਹਨੂੰ ਆਪਾਂ ਨਾਪ ਲੈਣਾ ਜਿਹੜੀ ਆਪਣੀ ਇਹ ਚੀਜ਼ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਤੇ ਜੇਕਰ ਤੁਹਾਨੂੰ ਕਿਸੇ ਵੀ ਕੋਈ ਕੁੜਤੀ ਦੀ ਕਟਿੰਗ ਬਾਰੇ ਜਾਂ ਕਿਸੇ ਵੀ ਕਟਿੰਗ ਬਾਰੇ ਪੁੱਛਣਾ ਹੈ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ ਜੀ। ਤੇ ਆਪਾਂ ਇਹਦਾ ਘੇਰ ਨਾਪ ਲੈਂਦੇ ਹਾਂ ਪਹਿਲਾਂ। ਘੇਰ ਬਹੁਤ ਹੈ, 28.5 ਹੈ। 47, 43 ਜੇ ਆਪਾਂ ਤਿਆਰ ਰੱਖਣਾ ਹੈ, 47, 45, 46, 46 ਇੰਚ ਆਪਾਂ ਕੱਟਾਂਗੇ। 46 ਇੰਚ ਤੇ ਲਾ ਕੇ ਨਿਸ਼ਾਨ ਤੇ ਇਸ ਦੀ ਆਪਾਂ ਕਰ ਦਿੰਨੇ ਆ ਕਟਿੰਗ। ਹਾਂਜੀ, ਇੱਥੋਂ ਆਪਾਂ ਕਰ ਦੇਣਾ ਕਟਿੰਗ। ਇਹ ਆਪਣਾ ਪਣੇ ਲੋਟ ਕੁੜਤੀ ਬਣੂਗੀ ਆਪਣੀ, ਆਡੇ ਲੋਟ ਕੁੜਤੀ ਦੀ ਕਟਿੰਗ ਨਹੀਂ ਕਰ ਰਹੇ ਆਪਾਂ। ਇੱਕ ਤੁਸੀਂ ਨੇ ਹੋਰ ਗੱਲ ਧਿਆਨ 'ਚ ਰੱਖਣੀ ਹੈ, ਜਦੋਂ ਵੀ ਆਪਾਂ ਕਟਿੰਗ ਕਰਨਾ ਹੈ ਕੁੜਤੀ ਦੇ, ਚਾਹੇ ਜਿਵੇਂ ਵੀ ਡਿਜ਼ਾਈਨ ਹੁੰਦਾ ਆਪਣਾ, ਇਹ ਫੁੱਲਾਂ ਦਾ ਡਿਜ਼ਾਈਨ ਹੈ, ਉੱਪਰ ਨੂੰ ਜਾ ਰਹੇ ਨੇ ਤੇ ਆਪਾਂ ਇਹਨਾਂ ਨੂੰ ਉੱਪਰ ਨੂੰ ਹੀ ਰੱਖਣਾ ਹੈ। ਹੁਣ ਅਸੀਂ ਤੁਹਾਨੂੰ ਦੱਸਾਂਗੇ ਵੀ ਇਹ ਦੇਖੋ ਆਪਾਂ ਨੇ ਕੀ ਕਰਨਾ ਹੈ। ਇਸ ਤਰ੍ਹਾਂ ਪਹਿਲਾਂ ਇਹਦਾ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਲੈਣਾ, ਇੱਕ ਪਾਸਿਓਂ ਫੋਲਡ ਕਰਨਾ ਇਹਨੂੰ। ਫੋਲਡ ਕਰਕੇ ਆਪਾਂ ਦੇਖਣਾ 24 ਇੰਚ ਆਪਣਾ ਕਿੱਥੇ ਕਿਤੇ ਬਣਦਾ। 24 ਇੰਚ ਬਣਾ ਲੈਣਾ ਪਹਿਲਾਂ ਇਹਨੂੰ, 24 ਇੰਚ ਇਸ ਤਰ੍ਹਾਂ 24 ਇੰਚ ਤੇ ਲਾ ਲੈਣਾ ਨਿਸ਼ਾਨ। 21 ਇੰਚ ਆਪਣਾ ਘੇਰ ਤਿਆਰ ਹੈ ਤੇ 3 ਜਾਂ 4 ਇੰਚ ਵੱਧ ਕੱਟਣਾ। ਇਹ ਆਪਣੇ ਕੋਲੇ ਨਾ ਸਨੀਲ ਦਾ ਸੂਟ ਆ ਮਤਲਬ ਕਿ, ਤੇ ਇਹ ਆਪਾਂ ਨਾ ਜਿਹੜੇ ਚਾਕ ਫੋਲਡ ਕਰਨੇ ਉਹ ਆਪਾਂ ਬਾਹਲੇ ਹੈ ਮੋਟੇ ਚਾਕ ਫੋਲਡ ਨਹੀਂ ਕਰਨੇ, ਕਿਉਂਕਿ ਜ਼ਿਆਦੇ ਮੋਟੇ ਜਿਹੇ ਚਾਕ ਫੋਲਡ ਸੋਹਣੇ ਨਹੀਂ ਕੱਪੜੇ 'ਚ ਲੱਗਦੇ। ਕਾਟਨ 'ਚ ਆਪਾਂ 4 ਇੰਚ ਜ਼ਿਆਦੇ ਛੱਡ ਸਕਦੇ ਹਾਂ ਕੱਪੜਾ, ਇਹਦੇ 'ਚ ਛੱਡਾਂਗੇ ਸਿਰਫ 3 ਇੰਚ। ਕਾਟਨ ਦੇ ਸੂਟ ਹੁੰਦੇ ਆ ਜਿਹੜੇ, ਦੂਜੇ ਸੂਟ ਹੁੰਦੇ ਨੇ ਮਹਿੰਗੇ ਸੂਟ ਆਪਣੇ, ਉਹਨਾਂ 'ਚ ਆਪਾਂ 25 ਇੰਚ ਰੱਖਾਂਗੇ, ਇਹ 'ਚ ਆਪਾਂ ਰੱਖਿਆ 24 ਇੰਚ। ਇਸ ਤਰ੍ਹਾਂ ਲਾ ਕੇ ਨਿਸ਼ਾਨ ਤੇ ਇਹਨੂੰ ਆਪਾਂ ਨਾ ਚੱਕ ਕੇ ਸਿੱਧਾ ਜਿਹਾ ਕਰ ਲੈਣਾ ਕੱਪੜੇ ਨੂੰ, ਵੀ ਆਪਾਂ ਨੂੰ ਪਤਾ ਲੱਗ ਜਾਣਾ ਵੀ ਇੱਥੇ ਇੰਨਾ ਨਿਸ਼ਾਨ ਹੈ ਇਸ ਤਰ੍ਹਾਂ। ਤੇ ਉਹ ਜਿਹੜਾ ਪਰਲਾ ਕੱਪੜਾ ਆਪਾਂ ਕਹਿੰਦੇ ਸੀ ਵਾਈਟ ਕੱਪੜਾ ਆਪਾਂ ਉਤਾਰ ਦਿਆਂਗੇ, ਉਹ ਇਸੇ ਤਰ੍ਹਾਂ ਹੀ ਦੂਸਰਾ ਜਿਹੜਾ ਕੱਪੜਾ ਉਤਾਰਾਂਗੇ ਨਾਲ ਹੀ ਉਤਰ ਜੂ, ਆਪਣੇ ਕੰਮ ਆ ਜੂਗਾ। ਦੇਖੋ ਜੇ ਤਾਂ ਆਪਣਾ ਮੈਚਿੰਗ ਸੂਟ ਹੋਵੇ, ਆਪਣੇ ਬੈਲਟ 'ਚ ਕੰਮ ਆ ਜਾਂਦਾ ਹੈ। ਆ ਦੇਖੋ, ਇੰਨਾ ਕੱਪੜਾ ਕੰਮ ਆ ਜਾਊਗਾ, ਬੈਲਟ 'ਚ ਆ ਸਕਦਾ, ਪਰ ਸਾਡਾ ਇਹ ਮੈਚਿੰਗ ਸੂਟ ਹੈ, ਆਲ ਓਵਰ ਸੂਟ ਨਹੀਂ ਹੈਗਾ। ਤੇ ਮੈਚਿੰਗ ਸੂਟ 'ਚ ਵੀ ਕੁੜਤੀ ਨਾਲ ਦੀ ਕਈ ਲੋਕ ਬੈਲਟ ਲਾ ਲੈਂਦੇ ਨੇ। ਜਦੋਂ ਸਲਵਾਰ ਆਪਾਂ ਹੈਵੀ ਬਣਾਉਣੀ ਹੋਵੇ ਨਾ, ਤਾਂ ਮੈਚਿੰਗ ਸਲਵਾਰ ਸੂਟ ਦੀ ਕੁੜਤੀ ਨਾਲ ਦੀ ਬੈਲਟ ਲੱਗ ਜਾਂਦੀ ਹੁੰਦੀ ਹੈ ਇਸ ਤਰ੍ਹਾਂ। ਠੀਕ ਹੈ, ਆਪਾਂ ਉੱਥੋਂ ਹੁਣ ਇਹ ਤੇ ਆਪਾਂ ਨੇ ਤੁਸੀਂ ਲਾ ਲੈਣਾ ਨਿਸ਼ਾਨ। ਜਿਹੜੀਆਂ ਮੇਰੀਆਂ ਭੈਣਾਂ ਨੂੰ ਇਸ ਤਰ੍ਹਾਂ ਕੱਟਣਾ ਮਤਲਬ ਔਖਾ ਲੱਗਦਾ ਸਿੱਧੇ ਜਿਹੇ ਤਰੀਕੇ ਨਾਲ, ਉਹ ਨਿਸ਼ਾਨ ਲਾ ਕੇ ਕਟਿੰਗ ਕਰ ਸਕਦੇ ਆ, ਤੇ ਨਹੀਂ ਤਾਂ ਆਪਾਂ ਇਸੇ ਤਰ੍ਹਾਂ ਹੀ ਕੱਪੜਾ ਰੱਖ ਕੇ ਕਟਿੰਗ ਕਰ ਦੇਣਾ ਸੀ ਇਸ ਤਰ੍ਹਾਂ। ਆ ਦੇਖੋ, ਜਿੱਥੇ ਆਪਾਂ ਨੇ ਨਿਸ਼ਾਨ ਲਗਾਇਆ, ਥੋੜਾ ਬਹੁਤਾ ਅੰਦਰ ਨੂੰ ਨਹੀਂ ਰੱਖਣਾ, ਬਾਹਰਲੀ ਸਾਈਡ ਨੂੰ ਇੱਕ ਦੋ ਪੁਆਇੰਟ ਹੋ ਜਾਣਗੇ ਤਾਂ ਕੋਈ ਗੱਲ ਨਹੀਂ। ਆ ਦੇਖੋ, ਜਿਹੜਾ ਆਪਣਾ ਇਹ ਕੱਪੜਾ, ਇਹ ਆਪਣਾ ਬੈਲਟ 'ਚ ਕੰਮ ਆ ਜਾਂਦਾ ਹੁੰਦਾ ਇਸ ਤਰ੍ਹਾਂ। ਇਹ ਤਾਂ ਆਪਾਂ ਅੰਦਰ ਹੀ ਇਸ ਤਰ੍ਹਾਂ ਫੋਲਡ ਹੋ ਜੂ, ਦਿਖਣਾ ਨਹੀਂ ਹੈ। ਇਸ ਤਰ੍ਹਾਂ ਜਿਵੇਂ ਜ਼ਿਆਦੇ ਜ਼ਿਆਦੇ ਵਰਕ ਫੋਲਡ ਕਰਿਆ ਹੁੰਦਾ ਇਸ ਤਰ੍ਹਾਂ, ਵਿਚਕਾਰੋਂ ਸੈਂਟਰ 'ਚੋਂ ਆਪਾਂ ਕਟਿੰਗ ਕਰ ਲੈਣੀ। ਹੁਣ ਆਪਾਂ ਇਹਨਾਂ ਦੇ ਜਿਹੜੇ ਫੁੱਲ ਨੇ ਉਹ ਦੇਖ ਲੈਣੇ ਆ, ਆਪਾਂ ਉੱਪਰ ਨੂੰ ਕਰਨੇ ਨੇ, ਜਿਸ ਤਰ੍ਹਾਂ ਕਿ ਇਹ ਵਾਲੇ, ਇਹ ਇਸ ਤਰ੍ਹਾਂ ਇਹ ਆਪਣੇ ਆ ਗਏ ਉੱਪਰ ਨੂੰ। ਹੁਣ ਇਹਨੂੰ ਕੀ ਕਰਨਾ, ਇਹਨੂੰ ਵੀ ਉਲਟਾ ਕੇ ਦੇਖਣਾ, ਇਹ ਵੀ ਉੱਪਰ ਨੂੰ ਜਾ ਰਹੇ ਨੇ। ਹੁਣ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਫੋਲਡ ਕਰ ਦੇਣਾ। ਜਿਹੜੀ ਵੀ ਆਪਣੇ ਸੂਟ 'ਚ ਕੋਈ ਮਤਲਬ ਕਾਣ ਜਾਂ ਕੱਪੜੇ 'ਚ ਕਾਣ ਹੁੰਦੀ ਹੈ ਨਾ ਥੋੜੀ ਬਹੁਤੀ, ਇਸ ਤਰ੍ਹਾਂ ਆਪਾਂ ਇਹਨੂੰ ਵਿਛਾਵਾਂਗੇ ਤਾਂ ਆਪਾਂ ਨੂੰ ਪਤਾ ਲੱਗ ਜਾਣਾ। ਵਲ ਇੱਥੇ ਵਲ ਨਹੀਂ ਹੋਣਾ ਚਾਹੀਦਾ ਵਿਚਕਾਰ। ਜੇ ਵਲ ਹੋਇਆ ਤਾਂ ਮਤਲਬ ਤੁਹਾਡੇ ਕੱਪੜੇ 'ਚ ਕਾਣ ਹੈ। ਇਹਨੂੰ ਇਸ ਤਰ੍ਹਾਂ ਆਪਾਂ ਨੀਚੇ ਨੂੰ ਜਾਂਦਾ ਤਾਂ ਨੀਚੇ ਨੂੰ ਕੱਢ ਦੇਣਾ, ਜੇਕਰ ਉੱਪਰ ਨੂੰ ਆ ਰਿਹਾ ਹੈ ਕੱਪੜਾ ਇਸ ਤਰ੍ਹਾਂ, ਆ ਦੇਖੋ ਇਹ ਕੱਪੜੇ 'ਚ ਵਾਧ ਘਾਟ ਆ ਗਈ, ਤੇ ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ ਜਦੋਂ ਇਹ ਸਾਰੀ ਕੱਢ ਦੇਣੀ ਹੈ। ਇਹ ਆਪਾਂ ਪਹਿਲਾਂ ਵੀ ਕੱਢ ਸਕਦੇ ਸੀ, ਪਰ ਆ ਦੇਖੋ ਇਸ ਤਰ੍ਹਾਂ ਉੱਪਰ ਰੱਖ ਲੈਣਾ ਇਹਨੂੰ। ਜਦੋਂ ਆਪਾਂ ਮੋਢੇ ਕਟਿੰਗ ਕਰਾਂਗੇ ਨਾ, ਉਸ ਟਾਈਮ ਵੀ ਕਰ ਸਕਦੇ ਆ, ਤੇ ਤੁਸੀਂ ਪਹਿਲਾਂ ਹੀ ਕਰ ਦਿਓ। ਕਈ ਵਾਰੀ ਮੇਰੀ ਕਿਸੇ ਭੈਣ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਗੀ ਨਾ, ਤਾਂ ਤੁਸੀਂ ਪਹਿਲਾਂ ਹੀ ਕਟਿੰਗ ਕਰ ਦਿਓ ਇਸ ਤਰ੍ਹਾਂ ਬਿਲਕੁਲ। ਦੂਸਰਾ ਜਿਹੜਾ ਆਪਣਾ ਕੱਪੜਾ ਵਿਛਾਇਆ ਹੋਇਆ, ਉਹਦੇ ਉੱਪਰ ਬਿਲਕੁਲ ਇਧਰੋਂ ਵੀ ਦੇਖ ਲੈਣਾ। ਇਧਰੋਂ ਇਹ ਆਪਣੀ ਬੰਦ ਵਾਲੀ ਸਾਈਡ ਹੈ, ਇਧਰ ਆਪਣਾ ਖੁੱਲਾ ਸਾਈਡ। ਇੱਕ ਆਪਾਂ ਹੋਰ ਤੁਹਾਨੂੰ ਗੱਲ ਦੱਸ ਰਹੇ ਹਾਂ, ਜੇਕਰ ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਇਹ ਮੋਢੇ ਡਿੱਗਦੇ ਨੇ, ਹਨਾ, ਗਲਾ ਪਿੱਛੇ ਜਾਂਦਾ, ਇਹਨੂੰ ਕੀ ਕਰਨਾ ਆਪਾਂ, ਜਿਹੜਾ ਪਿਛਲਾ ਪੱਲਾ ਹੈ ਉਹਨੂੰ, ਪਿਛਲੇ ਪੱਲੇ ਨੂੰ ਆਪਾਂ ਨੇ ਅੱਧਾ ਇੰਚ ਸਿਰਫ ਵੱਡਾ ਕੱਟਣਾ ਹੈ। ਜਿਹੜੀ ਹੁਣ ਆਪਾਂ ਇਸ ਤਰ੍ਹਾਂ ਹਾਂਜੀ, ਸੌਰੀ, ਇਹ ਆਪਾਂ ਗੱਲ ਤੁਹਾਨੂੰ ਦੱਸਣਾ ਭੁੱਲ ਗਏ ਸੀ। ਪਹਿਲਾਂ ਆਪਾਂ ਨਾ ਇਸ ਤਰ੍ਹਾਂ ਇਹਦੀ ਬਿਲਕੁਲ ਕੱਪੜਾ ਸਹੀ ਮਤਲਬ ਕਰ ਲੈਣਾ, ਕੋਈ ਇਹਦੇ 'ਚ ਕਾਣ ਨਹੀਂ ਹੋਣੀ ਚਾਹੀਦੀ, ਕਿਉਂਕਿ ਆਪਣਾ ਇਹ ਉੱਪਰਲਾ ਪਾਸਾ ਹੈ ਤੀਰੇ ਵਾਲਾ। ਦੇਖੋ, ਉਸ ਤੋਂ ਬਾਅਦ ਕੀ ਕਰਨਾ, ਇੱਧਰ ਆਪਣੇ ਨਾ ਕੱਪੜੇ ਦਾ ਖੁੱਲਾ ਸਾਈਡ, ਇੱਧਰ ਬੰਦ ਸਾਈਡ, ਜਿਹੜਾ ਉੱਪਰਲਾ ਪੱਲਾ ਉਹਨੂੰ ਸਿਰਫ ਅੱਧਾ ਇੰਚ ਕੱਟ ਦੇਣਾ। ਪਿਛਲਾ ਪੱਲਾ ਅੱਧਾ ਇੰਚ ਜ਼ਿਆਦਾ ਹੋ ਗਿਆ, ਇੱਥੋਂ ਥੋੜਾ ਜਿਹਾ ਜ਼ਿਆਦਾ ਲੱਗ ਰਿਹਾ, ਇਹਨੂੰ ਆਪਾਂ ਸੈੱਟ ਕਰ ਦੇਣਾ। ਠੀਕ ਹੈ, ਹੁਣ ਆਪਾਂ ਰੱਖਣਾ ਹੈ ਤੀਰਾ। ਸਾਡਾ ਤੀਰਾ ਹੈਗਾ 6.5, ਨਾਰਮਲ 6, 6.5, ਬਸ ਇਹੀ ਤੀਰਾ ਹੈ। ਜ਼ਿਆਦਾ ਜਦੋਂ ਵੱਡੇ ਹੈਵੀ ਸਾਈਜ਼ ਦੇ ਹੁੰਦੇ ਉਹਨਾਂ ਦੇ ਤੀਰੇ ਜ਼ਿਆਦਾ ਹੁੰਦੇ ਨੇ, ਬਸ ਵੱਧ ਤੋਂ ਵੱਧ 7, 7.25, 7.5, ਇਸ ਤੋਂ ਜ਼ਿਆਦਾ ਨਹੀਂ। ਅਸੀਂ ਰੱਖਾਂਗੇ 6.5 ਤੇ ਇੱਥੋਂ ਆਪਾਂ ਨਾਪ ਲੈਣਾ। ਵੈਸੇ ਆਪਾਂ 7.5 ਲਾਉਣੇ ਹੁੰਦੇ ਆ ਜਿਹੜੇ ਆਪਾਂ ਆਮ ਬਰਾਬਰ ਕੱਟਦੇ ਆ ਨਾ, ਦੋਏ ਪੱਲੇ ਬਰਾਬਰ ਕੱਟਦੇ ਆ, ਤੇ ਇਹਦਾ ਆਪਾਂ ਲਾਵਾਂਗੇ 7 ਇੰਚ ਤੇ। ਜਿੱਥੇ ਆਪਾਂ ਇਹ ਮੋਢੇ ਦਾ ਨਿਸ਼ਾਨ ਲਾਇਆ ਉੱਥੋਂ ਫਿਰ ਆਪਾਂ ਨਾਪ ਲੈਣਾ 6.5 ਦਾ ਤੇ ਇਸ ਤਰ੍ਹਾਂ ਬਾਕਸ ਜਿਹਾ ਬਣਾ ਲੈਣਾ ਹੁੰਦਾ ਹੈ। ਠੀਕ ਹੈ, ਤੇ ਹੁਣ ਆਪਾਂ ਨੇ ਅਸੀਂ ਕੀ ਕਰਨਾ, ਇੱਥੋਂ ਨੀਚੋਂ 3.5 ਤੇ ਲਾ ਕੇ ਨਿਸ਼ਾਨ, ਇੱਥੋਂ ਆਪਾਂ ਨੇ ਕੀ ਕਰਨਾ, ਸਾਹਮਣਾ ਜਿਹਨੂੰ ਆਪਾਂ ਬੋਲ ਦਿੰਦੇ ਆ, ਅੱਧਾ ਇੰਚ ਅੰਦਰ ਨੂੰ ਡਾਊਨ ਕਰ ਦੇਣਾ। ਇਸ ਤਰ੍ਹਾਂ ਲਾ ਲੈਣਾ ਆਪਾਂ ਇੰਚੀ ਟੇਪ ਨਾਲ ਨਿਸ਼ਾਨ। ਤੇ ਇੱਥੋਂ ਆਪਾਂ ਕਰਨਾ ਪੌਣੇ ਇੰਚ ਦੀ ਜਿਹੜੀ ਆਪਾਂ ਪਹਿਲੇ ਅਗਲੇ ਪੱਲੇ ਦੀ ਕਾਟ ਪਾਉਣੀ ਹੈ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਆਪਣੀ ਫਿਟਿੰਗ ਜਿਹੜੀ ਇਹਦੀ ਸੂਟ ਦੀ 20.5 ਅਸੀਂ ਰੱਖਾਂਗੇ 21। 21 ਇੰਚ ਹੋ ਗਿਆ 10.5 ਤੇ। ਤੇ ਜਿਹੜਾ ਆਪਾਂ ਇੱਥੋਂ ਕਾਟ ਪਾਉਣੀ ਹੈਗੀ ਪਿਛਲੇ ਪੱਲੇ ਦੀ, ਜੇ ਤੁਹਾਨੂੰ ਨਹੀਂ ਵੀ ਸਮਝ ਆਉਂਦੀ ਨਾ ਜ਼ਿਆਦਾ, ਮਤਲਬ ਕਿ ਆਪਾਂ ਨੂੰ ਕਿਸੇ ਮੇਰੀ ਭੈਣ ਨੂੰ ਨਹੀਂ ਪਤਾ, 3.75 ਇਸ ਤਰ੍ਹਾਂ ਇੰਚੀ ਟੇਪ ਨੂੰ ਨਾ ਫੋਲਡ ਕਰ ਲੈਣਾ, ਇਹਦਾ ਅੱਧ ਹੋ ਗਿਆ ਇੱਥੇ ਇਸ ਤਰ੍ਹਾਂ। ਠੀਕ ਹੈ, ਤੇ ਇੱਥੇ ਆਪਾਂ ਪੌਣੇ ਇੰਚ ਦੀ ਇੱਥੇ ਕਾਟ ਪਾਉਣੀ ਹੈ ਜਿਹੜੀ, ਉਹ ਐਸੇ ਤਰ੍ਹਾਂ ਹੀ ਐ ਪਾ ਦੇਣੀ ਹੈ। ਪਹਿਲੇ ਆਪਾਂ ਇਹਦੇ ਨਾਲ ਮਿਲਾਉਣੀ ਹੈ ਇਸ ਤਰ੍ਹਾਂ। ਜਿਹੜੀ ਆਪਾਂ ਪਿਛਲੀ ਕਾਟ ਪਾਉਣੀ ਹੈ ਉਹ ਇੱਥੋਂ 1.75 ਦੀ। ਆ ਦੇਖੋ, ਇਹ ਜਿਹੜੀ ਚੀਜ਼ ਹੈ ਇਹਦਾ ਆਪਾਂ ਇਸ ਤਰ੍ਹਾਂ ਅੱਧ ਕਰ ਲੈਣਾ, ਸੈਂਟਰ ਬਣਾ ਲੈਣਾ ਹੁੰਦਾ ਸੈਂਟਰ, ਤੇ ਇੱਥੇ ਆ ਜਾਣਾ 1.75 ਤੇ। ਠੀਕ ਹੈ ਜੀ, 1.75 ਇੱਥੇ ਆ ਗਿਆ ਤੇ ਇੱਥੋਂ ਵੀ ਆਪਾਂ 1.75 ਦੀ ਕਾਟ ਪਾਉਣੀ ਹੈ। ਜਿਹੜਾ ਇਦੋਂ ਘੱਟ ਨਾਪ ਹੋਇਆ 18, 17, 16, ਉਹਦੇ ਇੱਥੇ ਫਿਰ 1.5 ਇੰਚ ਦੀ ਕਾਟ ਪੈ ਜਾਣੀ ਹੈ। ਹੁਣ ਇੱਥੋਂ ਅਸੀਂ ਕੀ ਕਰਨਾ, ਇਸ ਤਰ੍ਹਾਂ ਇਹ ਇੱਥੋਂ ਚੱਕ ਕੇ ਇਸੇ ਤਰ੍ਹਾਂ ਹੀ ਬਸ ਗੁਲਾਈ ਦੇ ਦੇਣੀ ਆਪਾਂ। ਪਹਿਲਾਂ ਆਪਾਂ ਹਲਕੇ ਜਿਹੇ ਹੱਥਾਂ ਨਾਲ ਇਸ ਤਰ੍ਹਾਂ ਬਸ ਆਪਾਂ ਨੂੰ ਸਹੀ ਲੱਗਦਾ ਇਸ ਨੂੰ ਆਪਾਂ ਇਸ ਤਰ੍ਹਾਂ ਗੂੜਾ ਕਰ ਦੇਣਾ, ਠੀਕ ਹੈ ਜੀ। ਤੇ ਉਸ ਤੋਂ ਅੱਗੇ ਕੀ ਕਰਨਾ ਆਪਾਂ, ਅਸੀਂ ਜਿਹੜੀ ਲਾਉਣੀ ਹੈ ਸਾਈਡ ਸਿਲਾਈ, ਪਹਿਲਾਂ ਉਹਦਾ ਨਿਸ਼ਾਨ ਲਾਵਾਂਗੇ। 15.5 ਆਪਣਾ ਤਿਆਰ ਰਹਿ ਜੂ, 16 ਇੰਚ ਤੇ ਲਾਵਾਂਗੇ ਨਿਸ਼ਾਨ। ਤੇ ਜਿਹੜਾ ਆਪਾਂ ਕਮਰ ਦਾ ਨਿਸ਼ਾਨ ਲਾਉਣਾ, ਉਹ ਲਾਉਣਾ 7 ਤੇ, ਇਸ ਤਰ੍ਹਾਂ। ਤੇ ਆਪਣੀ ਜਿਹੜੀਆਂ ਪਲੋਈਆਂ ਨੇ ਉਹਨੂੰ ਆਪਾਂ ਇੱਥੋਂ ਨਾਪ ਲੈਣਾ। ਇਹ ਲੱਗੂ ਪਹਿਲੀ ਪਲੋਈ 12.5 ਤੇ। ਇਸ ਤਰਫੋਂ ਆਪਾਂ ਛੱਡਾਂਗੇ ਸਪੇਸ ਵਿੱਚ ਜਗ੍ਹਾ ਛੱਡਣੀ ਆ 3.75 ਦੀ, ਤੇ ਲੰਬੀ ਪਲੋਈ 6.5 ਰੱਖਣੀ ਆ ਅਗਲੇ ਪੱਲੇ ਦੀ। ਪਿਛਲੇ ਪੱਲੇ ਦੀ ਪਲੋਈ ਆਪਾਂ ਤੁਹਾਨੂੰ ਜਦੋਂ ਪਾਵਾਂ ਦੱਸਦੇ ਆਂ ਵੀ ਉਹ ਕਿਸ ਤਰ੍ਹਾਂ ਪਾਉਣੀ ਹੈ। ਇਸ ਤਰ੍ਹਾਂ 3.75 ਤੇ ਹੀ ਨਿਸ਼ਾਨ ਲਗਾ ਲੈਣਾ। ਆ ਦੇਖੋ, ਉਸ ਤੋਂ ਬਾਅਦ ਜਿਹੜੀ ਇਹ ਪਲੋਈ ਹੈ ਇਹ 2.25 ਤੇ, 2.25 ਤੇ ਨਿਸ਼ਾਨ ਲਗਾ ਲੈਣਾ। ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਨਿਸ਼ਾਨ ਲਾਉਣੇ ਹੁੰਦੇ ਨੇ। ਤੇ ਇਹ ਇੱਥੋਂ ਕੀ ਕਰਨਾ ਆਪਾਂ, ਇੱਥੋਂ ਸੈਂਟਰ ਆ ਜਿਹੜਾ ਬਣਿਆ ਹੋਇਆ ਆਪਣਾ ਮੋਢੇ ਦਾ ਆਹ ਖੂੰਜਾ, ਇੱਥੋਂ ਇਸ ਤਰ੍ਹਾਂ ਰੱਖ ਲੈਣਾ ਇੰਚੀ ਟੇਪ। ਇਹ ਤੁਸੀਂ ਇਸ ਤਰ੍ਹਾਂ ਰੱਖ ਲਿਓ ਇੱਥੇ ਆਹ ਵਾਲਾ ਨਿਸ਼ਾਨ, ਤੇ 3.5 ਇੰਚ ਲੰਬੀ ਪਲੋਈ ਮਤਲਬ ਹੋਣੀ ਚਾਹੀਦੀ ਹੈ। ਤੇ ਇਸ ਤਰ੍ਹਾਂ ਆਪਾਂ ਲਾ ਦੇਣਾ ਨਿਸ਼ਾਨ। ਤੇ ਆਹ ਵਾਲੀ ਪਲੋਈ ਹੈ ਜਿਹੜੀ ਇਸ ਤਰ੍ਹਾਂ ਇਧਰਲੀ ਸਾਈਡ। ਕਮਰ ਹੈਗੀ ਹੈ ਜੀ 19, 9 9 18 ਤੇ 9.5 ਤੇ 19 ਇੰਚ ਹੋ ਗਿਆ ਜੀ। ਆਪਾਂ ਲਾਵਾਂਗੇ 20 ਇੰਚ ਤੇ ਪਲੋਈਆਂ ਪਾਉਣੀਆਂ ਨੇ, 10 ਤੇ ਨਿਸ਼ਾਨ। ਹਿੱਪ ਹੈਗੀ ਹੈ 21 ਇੰਚ। ਹਿੱਪ ਜੇ 21 ਹੈ ਤਾਂ ਆਪਾਂ 21 ਤੇ ਹੀ ਨਿਸ਼ਾਨ ਲਾਉਣਾ। ਹਿੱਪ ਦੇ ਕੋਲੋਂ ਆਪਾਂ ਨਾ ਵੱਧ ਕਰਨਾ, ਨਾ ਹੀ ਕੱਪੜਾ ਘੱਟ ਕਰਨਾ ਹੈ। 21 ਹੋ ਗਿਆ 10.5 ਤੇ। ਆਹ ਵਾਲਾ ਨਿਸ਼ਾਨ ਹੈ। ਹੁਣ ਆਪਾਂ ਇੰਚੀ ਟੇਪ ਨਾਲ ਜਾਂ ਆਪਾਂ ਦੇਖੋ ਆਹ ਸ਼ੇਪ ਪੱਟੀ ਆਪਣੇ ਕੋਲੇ ਹੁੰਦੀ ਹੈ, ਇਸ ਤਰ੍ਹਾਂ ਨਿਸ਼ਾਨ ਲਾ ਸਕਦੇ ਹਾਂ, ਇਸ ਤਰ੍ਹਾਂ। ਉਧਰੋਂ ਇਸ ਤਰ੍ਹਾਂ।
ਜੇ ਇਹਦੇ ਨਾਲ ਨਹੀਂ ਲਾਉਣਾ ਤਾਂ ਤੁਸੀਂ ਇਸ ਤਰ੍ਹਾਂ ਐਂ ਵੀ ਲਾ ਸਕਦੇ ਹੋ। ਦੇਖੋ, ਐਂਚੀ ਟੇਪ ਨਾਲ ਬਿਲਕੁਲ ਸਹੀ ਆਇਆ ਉੱਥੋਂ ਹੀ, ਤੇ ਉਸ ਤੋਂ ਇਧਰੋਂ ਵੀ ਆਪਾਂ ਇਸ ਤਰ੍ਹਾਂ ਦੇਖੋ ਬਿਲਕੁਲ ਸਹੀ ਆਇਆ ਐਂਚੀ ਟੇਪ ਨਾਲ ਵੀ ਤੇ ਸਕੇਲ ਪੱਟੀ ਨਾਲ ਵੀ, ਸ਼ੇਪ ਪੱਟੀ ਨਾਲ ਵੀ। ਜਿਹੜਾ ਆਪਾਂ ਰੱਖਣਾ ਹੈਗਾ 2.5 ਇੰਚ ਦਾ ਗਲੇ ਦੀ ਕਾਟ ਪਾਵਾਂਗੇ, ਪਿਛਲਾ ਗਲੇ ਦੀ ਕਟਿੰਗ ਹੋ ਜੂਗੀ। ਤੇ ਹੁਣ ਆਪਾਂ ਕੀ ਕਰਨਾ ਹੈ, ਇਹ ਵਾਲੀਆਂ ਪਲੋਈਆਂ ਹੋ ਗਈਆਂ ਆਪਣੀਆਂ, ਤੇ ਜਿਹੜਾ ਆਪਣਾ ਇੱਧਰ ਜਗ੍ਹਾ ਰਹਿ ਗਈ ਚਾਕ ਵਾਸਤੇ 2 ਇੰਚ ਦੀ, 2 ਇੰਚ ਦਾ ਚਾਕ ਫੋਲਡ ਹੋ ਜੂਗਾ, ਉਧਰੋਂ ਨੀਚੋਂ ਵੀ 2.5-3 ਇੰਚ ਫੋਲਡ ਹੋ ਜੂਗਾ। ਪਹਿਲਾਂ ਆਪਾਂ ਦੋ ਪੱਲੇ ਚੱਕ ਕੇ ਨਾ ਅਸੀਂ ਕੀ ਕਰਾਂਗੇ, ਹੁਣ ਦੋ ਪੱਲੇ ਚੱਕ ਕੇ ਅਗਲੀ ਕਾਟ ਪਾਵਾਂਗੇ ਇਸ ਤਰ੍ਹਾਂ। ਜਿਵੇਂ ਹੁਣ ਮੈਨੂੰ ਹੱਥ ਦੀ ਦਿੱਕਤ ਆ ਰਹੀ ਸੀ, ਤੁਸੀਂ ਵੀ ਆਪਣਾ ਦੂਸਰੇ ਪਾਸੋਂ ਕਟਿੰਗ ਕਰ ਸਕਦੇ ਆ। ਦੇਖੋ, ਇਹ ਹੋ ਗਿਆ ਇਸ ਤਰ੍ਹਾਂ। ਹੁਣ ਅਸੀਂ ਕੀ ਕਰਨਾ ਹੈ, ਇੱਥੋਂ 1.75 ਇੰਚ ਤੇ ਨਿਸ਼ਾਨ ਲਾ ਲੈਣਾ। ਜ਼ਰੂਰੀ ਨਹੀਂ ਹੈਗਾ ਚਾਰ ਪੱਲੇ ਆਪਾਂ ਇਕੱਠੇ ਹੀ ਕੱਟਣੇ ਨੇ, ਅਲੱਗ-ਅਲੱਗ ਵੀ ਕੱਟ ਸਕਦੇ ਹਾਂ ਆਪਾਂ। ਪਹਿਲਾਂ ਅਗਲਾ ਪੱਲਾ ਕੱਟ ਕੇ ਨਾਲ ਦੀ ਨਾਲ ਪਿਛਲੇ ਪੱਲੇ ਦੀ ਕਾਟ ਪਾ ਸਕਦੇ ਹਾਂ। ਦੇਖੋ ਇਸ ਤਰ੍ਹਾਂ। ਜਿਹੜੇ ਆਪਣੇ ਜ਼ਿਆਦੇ ਮਤਲਬ ਹੈਵੀ ਸਾਈਜ਼ ਦੇ ਨਾਪ ਹੁੰਦੇ ਨੇ, ਉਹਨਾਂ ਦਾ ਮੋਢਾ ਵੀ ਘੱਟ ਹੀ ਰੱਖਿਆ ਜਾਂਦਾ ਹੈ। ਉਹ ਤੁਸੀਂ ਇੱਥੇ 1 ਇੰਚ ਦਾ ਪਿਛਲਾ ਪੱਲਾ ਵੱਡਾ ਕਰ ਸਕਦੇ ਹੋ। ਜਿਹੜੇ ਬਹੁਤ ਜ਼ਿਆਦਾ ਹੈਵੀ, ਜਿਵੇਂ 25, 26, 27, 28 ਇਸ ਤਰ੍ਹਾਂ ਦੇ ਸਾਈਜ਼ ਹੁੰਦੇ ਆ ਨਾ, 1 ਇੰਚ ਦਾ ਰੱਖ ਸਕਦੇ ਹੋ। ਹੁਣ ਅਸੀਂ ਕੀ ਕਰਨਾ ਹੈ, ਇਸੇ ਤਰ੍ਹਾਂ ਜੇ ਤੁਸੀਂ ਇਸ ਤਰ੍ਹਾਂ ਟੈਪ ਕਰਕੇ ਲਾਉਣੀ ਹੈ ਪਲੋਈਆਂ ਦੇ ਨਿਸ਼ਾਨ ਤਾਂ ਉਸ ਤਰ੍ਹਾਂ ਲਾ ਦਿਓ, ਨਹੀਂ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਅਸੀਂ ਕੀ ਕਰਨਾ, ਇਸ ਤਰ੍ਹਾਂ ਕਰ ਲੈਣਾ ਇਸ ਨੂੰ। ਇੱਕ ਮਿੰਟ, ਜਿਹੜੀਆਂ ਆਪਾਂ ਇਹ ਵਾਲੀਆਂ ਪਲੋਈਆਂ ਨੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਨਿਸ਼ਾਨ ਲਗਾ ਲੈਣਾ। ਜਿਹੜੇ ਆਪਾਂ ਲੰਬੀ ਪਲੋਈ ਪਾਵਾਂਗੇ ਨਾ, ਉਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹ ਇਸ ਤਰ੍ਹਾਂ ਪਾਉਣੀ ਹੈ ਜਾਂ ਨਹੀਂ ਪਾਉਣੀ, ਐਸੇ ਵੀ ਲਾ ਸਕਦੇ ਹਾਂ। ਤੇ ਆ ਦੇਖੋ, ਕੱਪੜਾ ਚੱਕਿਆ, ਉਲਟਾ ਕਰਿਆ, ਇਸ ਨੂੰ ਸੈੱਟ ਕਰਿਆ। ਕਈ ਮੇਰੀ ਭੈਣਾਂ ਨੂੰ ਨਹੀਂ ਵੀ ਪਤਾ ਲੱਗਦਾ। ਇਸ ਤਰ੍ਹਾਂ ਅਸੀਂ 12.5 ਤੇ ਲਾਇਆ ਸੀ ਨਾ ਨਿਸ਼ਾਨ, ਉਹ ਅੱਧਾ ਇੰਚ ਪੱਲਾ ਜ਼ਿਆਦੇ ਹੈ। ਇਹ ਲਾਵਾਂਗੇ ਆਪਾਂ 12 ਤੇ। 12 ਤੇ ਨਿਸ਼ਾਨ ਲਾ ਕੇ ਇਸ ਤਰ੍ਹਾਂ 3.75 ਇੰਚ ਲੰਬੀ ਪਲੋਈ, 6.5, 3.75, ਅੱਛਾ ਜੀ, ਐਸੇ ਤਰ੍ਹਾਂ। ਤੇ ਇੱਥੋਂ ਹੀ ਆਪਾਂ ਕੀ ਕਰ ਲੈਣਾ, ਆਪਾਂ ਕੀ ਕਰਿਆ ਸੀ ਇਸ ਤਰ੍ਹਾਂ ਹਨਾ, ਦੇਖੋ ਇਸ ਤਰ੍ਹਾਂ 2.25 ਤੇ ਨਿਸ਼ਾਨ ਲਗਾਇਆ ਸੀ।
ਹਾਂਜੀ, ਆ ਪਿਛਲੇ ਪੱਲੇ ਦੇ ਨਿਸ਼ਾਨ ਜਿਹੜੇ ਆਪਾਂ ਲਗਾਏ ਸੀ ਨਾ, ਉਹ ਵਾਲੇ ਪਲੋਈਆਂ, ਸਾਈਡ ਵਾਲੀਆਂ ਪਲੋਈਆਂ ਹੋ ਗਈਆਂ ਆਪਣੇ ਕੋਲੇ। ਆ ਦੇਖੋ, ਇਸ ਤਰ੍ਹਾਂ ਟੇਢੀ ਪਲੋਈ, ਤੇ ਜਿਹੜੀ ਇਹ ਪਿਛਲੇ ਪੱਲੇ ਵਾਲੀ ਆ, ਉਹ ਇੱਥੋਂ ਹੀ ਆਪਾਂ ਲਾਵਾਂਗੇ 12.5 ਤੇ ਨਿਸ਼ਾਨ। ਤੇ ਇਹ ਆਪਾਂ ਕੀ ਕਰ ਸਕਦੇ ਹਾਂ, 12.5 ਦੀ ਜਗ੍ਹਾ 11.5 ਤੇ ਨਿਸ਼ਾਨ ਲਗਾ ਦਿਆਂਗੇ, ਕਿਉਂਕਿ ਜਿਹੜੀ ਪਿਛਲੇ ਪੱਲੇ ਦੀ ਪਲੋਈ ਆ, ਉਹ ਆਪਾਂ ਲੰਬੀ 9 ਇੰਚ ਤੱਕ ਪਾ ਸਕਦੇ ਹਾਂ। ਇਸ ਤਰ੍ਹਾਂ 3.75 ਦਾ ਗੈਪ, ਇੱਧਰ ਵੀ 3.75 ਦਾ ਗੈਪ, ਤੇ ਉਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਤੋਂ ਚੱਕਣਾ, ਕੱਪੜਾ ਉਲਟਾਉਣਾ। ਜੇ ਮੇਰੀ ਭੈਣ ਨੂੰ ਨਹੀਂ ਕਿਸੇ ਨੂੰ ਵਧੀਆ ਲੱਗਦਾ ਉਹ ਤਰੀਕਾ ਜਿਹੜਾ ਆਪਾਂ ਆਈ ਵਾਰ ਉਹ ਕਰਦੇ ਹਾਂ ਨਾ, ਟੈਪ ਕਰਕੇ 9 ਇੰਚ ਦੀ ਪਿਛਲੇ ਪੱਲੇ ਦੀ ਪਲੋਈ ਲੰਬੀ ਪਾ ਸਕਦੇ ਹਾਂ ਆਪਾਂ। ਇਹ ਕੋਈ ਉਹ ਨਹੀਂ ਹੈਗਾ ਵੀ ਆਪਾਂ ਉਨੀ ਹੀ ਪਲੋਈ ਪਾਉਣੀ ਹੈ, ਪਿਛਲੀਆਂ ਪਲੋਈਆਂ ਆਪਾਂ ਲੰਬੀਆਂ ਪਾ ਸਕਦੇ ਹਾਂ। ਆ ਦੇਖੋ, ਇਹ ਪਿਛਲੇ ਪਾਸੇ ਦੀ ਹੋ ਗਈ ਪਲੋਈਆਂ, ਪਲੇਟਾਂ ਦੇ ਨਿਸ਼ਾਨ ਇਹ ਅਗਲੇ ਪਾਸੇ ਦੇ ਹੋ ਗਏ। ਜਿਹੜੇ ਆਪਾਂ ਇਹ ਨਿਸ਼ਾਨ ਲਗਾਉਣੇ ਨੇ, ਇਹ ਆਪਾਂ ਇਸੇ ਤਰ੍ਹਾਂ ਹੀ ਆ ਦੇਖੋ, ਦੋ ਪੱਲੇ ਚੱਕਾਂਗੇ ਜਦੋਂ ਇਸ ਤਰ੍ਹਾਂ, ਬਸ ਤਿੰਨ ਨਿਸ਼ਾਨ ਲਗਾ ਲੈਣੇ ਆ। ਤਿੰਨ ਨਿਸ਼ਾਨ ਲਗਾ ਕੇ ਇਹਨੂੰ ਆਪਾਂ ਅੱਗੇ ਵਾਂਗੂ ਐਂਚੀ ਟੇਪ ਦੀ ਸਹਾਇਤਾ ਨਾਲ, ਐਂਚੀ ਟੇਪ ਨਾਲ ਇਸ ਤਰ੍ਹਾਂ ਸਿੱਧੇ ਕਰ ਦੇਣਾ ਬਸ। ਬਹੁਤਾ ਕੰਮ ਨਹੀਂ ਹੁੰਦਾ ਇਹ, ਥੋੜਾ ਜਿਹਾ ਹੀ ਹੈ, ਇੰਨਾ ਕੋਈ ਵੱਡਾ ਕੰਮ ਨਹੀਂ ਹੈ। ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਸਾਨੂੰ ਕੱਟਣੇ ਨਹੀਂ ਆਉਂਦੇ ਨੇ, ਮਤਲਬ ਕਟਿੰਗ ਕਰਨੀ ਔਖੀ ਲੱਗਦੀ ਹੈ। ਕੋਈ ਔਖਾ ਕੰਮ ਨਹੀਂ ਹੈ। ਆ ਦੇਖੋ ਇਸ ਤਰ੍ਹਾਂ, ਤੇ ਜਿਹੜਾ ਆਪਾਂ ਪਿਛਲਾ ਗਲਾ ਪਾਉਣਾ ਹੈ ਨਾ, ਉਹ ਆਪਾਂ ਕਟਿੰਗ ਕਰਨਾ ਹੈ ਇਸ ਤਰ੍ਹਾਂ। ਜਿੰਨਾ ਵੀ ਤੁਹਾਡਾ ਤੁਸੀਂ ਪਾਉਣੇ ਚਾਹੁੰਦੇ ਹੋ ਗਲਾ, ਅਸੀਂ 5 ਇੰਚ ਕਟਿੰਗ ਕਰਾਂਗੇ। 5 ਕਰਾਂਗੇ ਤਾਂ 4.5 ਰਹਿ ਜਾਊਗਾ, 2.5 ਦਾ ਗੈਪ ਛੱਡ ਕੇ ਇਸ ਤਰ੍ਹਾਂ, ਇਸ ਤਰ੍ਹਾਂ ਦੇ ਦੇਣੀ ਇਹਨੂੰ ਗੁਲਾਈ। ਇਹ ਤੁਸੀਂ ਜਿੰਨਾ ਵੀ ਗਲਾ ਆਪਦਾ ਪਾਉਣਾ, 5, 4, 3, 2, ਉਸ ਦੇ ਹਿਸਾਬ ਨਾਲ। ਦੇਖੋ, 4.5 ਤਿਆਰ ਰਹਿ ਜਾਊਗਾ ਜਦੋਂ ਇੱਥੇ ਸਿਲਾਈਆਂ ਹੋ ਗਈਆਂ। ਇਹ ਸੀ ਆਪਣੀ ਕੁੜਤੀ ਦੀ ਕਟਿੰਗ ਦੀ ਵੀਡੀਓ। ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦੀ ਪਹੁੰਚ ਸਕੇ। ਤੇ ਜੇ ਕੋਈ ਤੁਸੀਂ ਮੇਰੀ ਭੈਣਾਂ ਪੁੱਛਣਾ ਹੈ ਤਾਂ ਉਹ ਪੁੱਛ ਸਕਦੇ ਹੋ ਜੀ ਕਮੈਂਟ ਕਰਕੇ। ਧੰਨਵਾਦ ਜੀ।